ਇੰਗਲੈਂਡ ਵਸਦੀ ਕਵਿੱਤਰੀ ਬੀਬਾ ਰੂਪ ਦੇਵਿੰਦਰ ਕੌਰ ਦੀ ਦੂਸਰੀ ਕਿਤਾਬ ਮੌਨ ਦਾ ਅਨੁਵਾਦ ਆਈ ਹੈ ਯਾਦਾਂ ਦੀ ਮਹਿਕ ਤੋਂ ਬਾਅਦ ਚ। ਉਸ ਦੀ ਸ਼ਾਇਰੀ ਪੜ੍ਹਦਿਆਂ ਇਸ ਤਰ੍ਹਾਂ ਮਹਿਸੂਸ ਹੁੰਦਾ ਜਿਵੇਂ ਉਹ ਆਪਣੀ ਚੁੱਪ ਨੂੰ ਅਨੁਵਾਦ ਕਰ ਰਹੀ ਹੋਵੇ, ਆਪਣੇ ਮੌਨ ਨੂੰ ਅਨੁਵਾਦ ਕਰ ਰਹੀ ਹੋਵੇ। ਕਈ ਵਾਰ ਸ਼ਬਦ ਓਨੀਆਂ ਗੱਲਾਂ ਨਹੀਂ ਸਮਝਾਉਂਦੇ, ਆਖਦੇ, ਜਿੰਨੀ ਸ਼ਬਦਾਂ ਵਿਚਕਾਰਲੀ ਸਪੇਸ ਤੁਹਾਨੂੰ ਗੱਲਾਂ ਕਹਿ ਜਾਂਦੀ ਹੈ। ਉਹ ਜਿਹੜਾ ਅਣਕਹਾ ਹੈ, ਉਹ ਇਸ ਸ਼ਾਇਰੀ ਵਿੱਚ ਥਾਂ ਪਰ ਥਾਂ ਹਾਜ਼ਰ ਹੈ। ਔਰ ਅਣਕਹੇ ਨੂੰ ਕਹੇ ਨਾਲੋਂ ਵੱਧ ਸਮਰੱਥ ਬਣਾਉਣਾ ਹੀ ਸ਼ਾਇਰ ਦੀ ਸ਼ਕਤੀ ਹੁੰਦੀ ਹੈ। ਰੂਪ ਦੇਵਿੰਦਰ ਇਸ ਗੱਲੋਂ ਭਾਗਾਂ ਵਾਲੀ ਹੈ ਕਿ ਉਸ ਕੋਲ ਚੁੱਪ ਵੀ ਹੈ। ਚੁੱਪ ਕਰਨ ਦਾ ਕਾਰਨ ਕੋਈ ਨਹੀਂ ਹੈ, ਪਰ ਚੁੱਪ ਨੂੰ ਅਨੁਵਾਦ ਕਰਨ ਦੀ ਕੈਫੀਅਤ ਹੈ। ਇਹ ਧੀਆਂ ਭੈਣਾਂ ਹੀ ਕਰ ਸਕਦੀਆਂ ਨੇ। ਉਹਨਾਂ ਕੋਲ ਧਰਤੀ ਜਿੱਡਾ ਸਿਦਕ ਹੁੰਦਾ, ਸਬਰ ਹੁੰਦਾ, ਸੰਤੋਖ ਹੁੰਦਾ। ਔਰ ਆਦਮੀ ਵੋਕਲ ਹੈ, ਧੀ ਜਿਹੜੀ ਉਹ ਚੁੱਪ ਹੁੰਦੀ ਹੈ, ਜਦੋਂ ਉਹਨੇ ਕੁਝ ਕਹਿਣਾ ਹੁੰਦਾ, ਵੱਡੀ ਗੱਲ ਆਖਣੀ ਹੁੰਦੀ ਹੈ। ਸੋ ਇਸ ਕਿਤਾਬ ਨੂੰ ਪੜ੍ਹਦਿਆਂ ਮੈਨੂੰ ਥਾਂ ਥਾਂ ਦੇ ਉੱਤੇ, ਖਾਸ ਕਰਕੇ ਜਿਹੜੀਆਂ ਆਜ਼ਾਦ ਰੰਗ ਦੀਆਂ ਨਜ਼ਮਾਂ ਨੇ, ਉਹਨਾਂ ਵਿੱਚ ਮੈਨੂੰ ਲੱਗਿਆ ਕਿ ਮੇਰੇ ਕੋਲ ਵੀ ਸਿੱਖਣ ਲਈ ਬਹੁਤ ਕੁਝ ਹੈ, ਮੇਰੇ ਵਾਸਤੇ ਵੀ ਬਹੁਤ ਕੁਝ ਸਿੱਖਣ ਲਈ ਹੈ। ਔਰ ਮੈਂ ਇਸ ਗੱਲੋਂ ਰੂਪ ਦੇਵਿੰਦਰ ਨੂੰ ਮੁਬਾਰਕ ਦਿੰਦਾ, ਜਿਸ ਨੇ ਇੰਨੀ ਖੂਬਸੂਰਤ ਸ਼ਾਇਰੀ ਦੀ ਕਿਤਾਬ ਨੂੰ ਸਾਡੇ ਸਨਮੁਖ ਹਾਜ਼ਰ ਕੀਤਾ। ਸੋ ਮੌਨ ਦਾ ਅਨੁਵਾਦ ਬਾਰੇ ਭੈਣ ਕੁਲਵੰਤ ਢਿੱਲੋਂ ਨੇ ਔਰ ਸੁਖਵਿੰਦਰ ਅੰਮ੍ਰਿਤ ਨੇ ਵੀ ਬਹੁਤ ਅੱਛੀਆਂ ਟਿੱਪਣੀਆਂ ਕੀਤੀਆਂ ਨੇ। ਉਹਨਾਂ ਦੀਆਂ ਟਿੱਪਣੀਆਂ ਨੂੰ ਬਾਅਦ ਵਿੱਚ ਪੜ੍ਹਾਂਗਾ, ਪਹਿਲਾਂ ਸ਼ਾਇਰੀ ਪੜ੍ਹੀ ਹੈ ਔਰ ਮੈਂ ਮਹਿਸੂਸ ਇਹ ਕਰਦਾ ਕਿ ਕਿਸੇ ਵੀ ਸ਼ਾਇਰ ਨੂੰ ਆਪਣੇ ਅੰਦਰ ਵੜਨ ਦੀ ਜਾਚ ਜਦੋਂ ਆ ਜਾਂਦੀ ਹੈ, ਤਾਂ ਉਦੋਂ ਉਹ ਗੱਲ ਕਹਿਣ ਦੇ ਕਾਬਲ ਹੋ ਜਾਂਦਾ ਹੈ। ਬਹੁਤੀ ਵਾਰ ਅਸੀਂ ਬਾਹਰੋਂ ਬਾਹਰ ਤਾਂ ਤੁਰੇ ਫਿਰਦੇ ਹਾਂ, ਸ਼ਬਦ ਬਾਹਰੋਂ ਲੱਭਦੇ ਹਾਂ, ਆਪਣੇ ਅੰਦਰ ਗੋਤਾ ਨਹੀਂ ਲਾਉਂਦੇ, ਅੰਦਰ ਚੁੱਭੀ ਨਹੀਂ ਲਾਉਂਦੇ। ਰੂਪ ਦੇਵਿੰਦਰ ਨੇ ਅੰਦਰ ਚੁੱਭੀ ਲਾ ਕੇ ਉਹ ਸ਼ਬਦ ਕਹੇ ਨੇ, ਜਿਹੜੇ ਸ਼ਬਦ ਸ਼ਾਇਰੀ ਨੂੰ ਬਹੁਤ ਸਮਰੱਥ ਬਣਾਉਣ ਦੇ ਵਿੱਚ ਕੰਟਰੀਬਿਊਟ ਕਰਦੇ, ਹਿੱਸਾ ਪਾਉਂਦੇ ਆ। ਸੋ ਰੂਪ ਦੇਵਿੰਦਰ, ਬਹੁਤ ਬਹੁਤ ਮੁਬਾਰਕ, ਬਹੁਤ ਬਹੁਤ ਵਧਾਈਆਂ।